ਲੈ ਸਟਾਰਟ ਹੋ ਗਈ, ਦੇਖ ਲਓ ਜੀ ਸਵੇਰੇ ਸਵੇਰੇ। ਕਹਿੰਦੀ ਖੇਡ ਮੇਰੇ ਨਾਲ। ਕੀ ਖੇਡੀ ਇਹਦੇ ਨਾਲ? ਚੱਲ ਹਾਂ ਠੀਕ, ਭੱਜ ਲਾ। ਨਾ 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 ਨਾ, ਤੂੰ ਤਾਂ ਵਿਹਲੀ ਆ, ਅਸੀਂ ਤਾਂ ਡਿਊਟੀਆਂ ਤੇ ਜਾਣਾ ਭਾਈ ਆਪਦਾ। ਦੇਖ ਲੈ ਸਵੇਰੇ ਸਵੇਰੇ ਸਟਾਰਟ ਹੋਈ ਫਿਰਦੀ ਆ, ਕਹਿੰਦੀ ਮੇਰੇ ਨਾਲ ਖੇਡੋ ਆਜੋ।
ਚਲੋ ਵਧੀਆ।
ਉਹ ਚੱਕੀ ਫਿਰਦੀ ਆ ਬਾਲ, ਉਹ ਡਿੱਗੀ।
ਆ ਦੇਖੀ ਤੁਸੀਂ ਰਾਤ ਕਿੰਨੇ ਭਾਂਡੇ ਭਰ ਕੇ ਸਿੱਟੇ।
ਚੱਕ ਲਾ।
ਹਾਂ ਹਾਂ, ਗੋਲ ਗੱਪੇ ਮੇਰੇ ਪਿੱਛੋਂ ਭਾਂਡਾ ਮੇਰਾ ਲਾਇਆ ਪਿਆ। ਮੈਂ ਜਦ ਸਵੇਰੇ ਆਈ ਰਸੋਈ ਚ ਵੀ ਹੈ, ਮੈਂ ਤਾਂ ਕੱਲਾ ਕੱਲਾ ਭਾਂਡਾ ਮਾਂਜ ਕੇ ਗਈ ਸੀ, ਆਹ ਕੀ ਹੋ ਗਿਆ, ਐਨੇ ਭਾਂਡੇ ਕਿੱਥੋਂ ਆ ਗਏ?
ਸਰਪ੍ਰਾਈਜ਼ ਰੱਖਿਆ ਸੀ ਇਹ ਤੁਹਾਡੇ ਵਾਸਤੇ।
ਇਹ ਜਿਹਾ ਸਰਪ੍ਰਾਈਜ਼ ਤਾਂ ਕਿਸੇ ਵਾਸਤੇ ਨਾ ਰੱਖੋ ਨਾ ਜੀ। ਆਹ ਜਿਹਦੀ ਤਾਂ ਲੋੜ ਨਹੀਂ ਸਰਪ੍ਰਾਈਜ਼ ਦੀ, ਇਹ ਜਿਹੀ ਤਾਂ ਨਿਬੇੜ ਦਿਆ ਕਰੋ।
ਹਾਂ ਕੀ ਬਾਊ ਬਾਊ, ਅਸੀਂ ਨਹੀਂ ਭਾਈ ਵਿਹਲੇ ਹੈਗੇ।
ਇੱਕ ਚੀਜ਼ ਨੋਟ ਕਰੀ ਆ ਤੁਸੀਂ?
ਕੀ
ਉਹ ਦੇਖੋ, ਮੈਂ ਚੁੱਲ੍ਹਾ ਵੀ ਖਿਲਾਤਾ,
ਉਹ ਤਾਂ ਦੇਖ ਲਿਆ ਸੀ, ਦੇਖ ਲਿਆ, ਰਾਤ ਹੀ ਦੇਖ ਲਿਆ ਸੀਗਾ।
ਦੇਖ ਲਿਆ?
ਚੇਂਜ ਕਰਤਾ ਰਸੋਈ ਦੇ ਵਿੱਚ। ਆਹ ਸਾਫ ਸਾਫ ਹੋ ਗਈ ਸੈਲਫ।
ਸਾਫ਼ ਕਰੀ ਸੀ ਮੋਟੀ ਮੋਟੀ। ਫਿਰ ਪਤਾ ਕੀ ਸੀਗਾ, ਚਾਚੂ ਜੇ ਉੱਬਲ ਜਾਂਦੀ ਸੀ, ਫਿਰ ਵਿੱਚ ਆਉਂਦੀ ਸੀ ਅਕਬੋੜਾਂ ਦੇ, ਤੇ ਸਾਫ਼ ਦੁੱਗਣਾ ਕਰਨਾ ਪੈਂਦਾ।
ਗੁੱਡ। ਹੂੰ ਹਾਂ Roxy. Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ ਅੱਜ ਬੱਚਿਆਂ ਦੇ ਹੈਗੇ ਨੇ ਪੇਪਰ ਤੇ ਉਹ ਪੇਪਰਾਂ ਦੀ ਤਿਆਰੀ ਆਪਣੀ ਕਰ ਰਹੇ ਨੇ, ਅੰਦਰ ਪੜ੍ਹ ਰਹੇ ਨੇ ਬੈਠੇ। ਆਜੋ ਤੁਹਾਨੂੰ ਵੀ ਦਿਖਾਉਣੇ ਆ। ਫਤਿਹ ਨੂੰ ਗੁੱਡ ਵਿਸ਼ੇਸ ਦਿੰਦੇ ਨਾਲ ਤਾਂ ਹਨਾ ਪੇਪਰਾਂ ਵਾਸਤੇ।
ਹੈਲੋ, ਸਤਿ ਸ਼੍ਰੀ ਅਕਾਲ।
ਹੈਲੋ ਬੱਚਿਓ, ਅੱਜ ਕਾਹਦਾ ਪੇਪਰ ਆ ਫਤਿਹ ਤੇਰਾ?
ਜੀਕੇ ਗੁਲੀ ਦਾ ਵੀ।
ਤੇਰਾ ਵੀ ਜੀਕੇ ਆ ਗਲੀ, ਤੇਰਾ ਵੀ ਜੀਕੇ ਹਨਾ,
ਸਾਰੇ ਸਕੂਲ ਵਾਲਿਆਂ ਨੇ ਦੇਖਿਆ।
ਸਾਰੇ ਸਕੂਲ ਦਾ ਹੀ ਜੀਕੇ ਕਰਤਾ।
ਹਾਂ।
ਵੈਰੀ ਗੁੱਡ, ਵਧੀਆ ਹੁੰਦਾ ਤੈਨੂੰ। ਹੁਣ ਚੰਗੀ ਤਰ੍ਹਾਂ ਪੜ੍ਹ ਲਓ ਪੁੱਤ, ਹੁਣ ਪੜ੍ਹਾਈ ਕਨੀ ਧਿਆਨ ਦਿਆ ਕਰੋ ਚੰਗਾ। ਹੁਣ ਸ਼ਰਾਰਤਾਂ ਖੇਡਾਂ ਖੂਡਾਂ ਬੰਦ ਕਰ ਦਿਓ, ਟੀਵੀ ਬੰਦ ਕਰ ਦਿਓ।
ਬਸ ਥਰਟੀਨ ਦਾ ਪਾਸ ਆ।
ਹਾਂ ਬਸ ਹੁਣ ਤੁਸੀਂ ਵਧੀਆ ਤਿਆਰੀ ਤਿਊਰੀ ਕਰੋ ਆਪਣੀ ਪੇਪਰਾਂ ਦੀ। ਗੁੱਡ ਗੁੱਡ ਲੱਕ ਨਾਲ ਤੁਹਾਨੂੰ ਦੋਨਾਂ ਨੂੰ, ਠੀਕ ਆ?
ਪਾਸ ਹੋ ਗਿਆ। ਮੈਂ ਪਾਸ ਹੋ ਗਿਆ ਜਿਹੜਾ ਹੈ ਨਾ, ਮੈਂ ਪਾਸ ਹੋ ਗਿਆ।
Best of luck, good luck. ਹੂੰ ਜੇ ਪਾਸ ਹੋ ਗਿਆ ਵਧੀਆ, ਫਿਰ ਮਾੜੀ ਗੱਲ ਥੋੜੀ ਹੋ ਗਈ, ਚੰਗੀ ਗੱਲ ਹੋ ਗਈ। ਓਏ ਚਲੋ ਪੜ੍ਹਾਈ ਦੇ ਵਿੱਚ ਤਾਂ ਦੇਖ ਲੈ, ਹਜੇ ਕਹਿੰਦਾ ਮੈਨੂੰ ਤੇਰਾਂ ਆ ਗਏ ਨਾ, ਕਹਿੰਦਾ ਬਹੁਤ ਨੇਗੇ। ਲੈ, ਸੁਣ ਲਾ।
ਹੁਣ ਟੈਨਸ਼ਨ ਲੱਗੀ ਪਈ ਆ, ਕਹਿੰਦਾ ਮੈਂ ਸਵੇਰੇ ਸਵੇਰੇ ਮੰਮਾ ਪਾਸ ਕਿੰਨੇ ਵਾਲਾ, ਕਹਿੰਦਾ ਪੰਦਰਾਂ ਵਾਲਾ ਪਾਸ ਆ, ਪੰਜਾਹ ਵਾਲਾ ਪਾਸ ਆ। ਮੈਂ ਨਹੀਂ ਪੁੱਤ।
ਰੋਸ ਕੇ ਕੀ ਕਹਿੰਦਾ?
ਓਹੋ, ਇਹ ਕੱਲੇ ਗੱਲਾਂ ਮਾਰੀ ਜਾਂਦੇ ਹੋ, ਮੇਰੇ ਨਾਲ ਵੀ ਮਾਰ ਲਈ।
ਹਾਂ
ਹੁਣ ਸਮਝ ਆ ਰਹੀ ਹੋਗੀ ਕੁਝ? ਮੈਂ ਕਿਵੇਂ ਗੌਰ ਨਾਲ ਸੁਣਦੀ ਵੀ ਕਿਵੇਂ ਕੀ ਕਹਿੰਦਾ।
ਆ ਨਾ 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 ਨਾ, ਬਾਰੇ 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 ਬਾਰੇ, ਇਹ ਗੱਲ ਗਲਤ। ਬਾਰਡਰ ਨਹੀਂ ਪਾਰ ਕਰਨੀ ਹੈਗੀ। ਬਾਰਡਰ ਪਾਰ ਕਰਦੇ ਤਾਂ ਬਾਰਡਰ ਬਣਾਇਆ ਹੋਇਆ ਉਹ ਉੱਥੇ। ਚਲੋ ਜੀ ਗਾਇਸ, ਮੈਂ ਵੀ ਆਪਣਾ ਤਿਆਰ ਹੋਣਾ ਹੁਣ ਤਾਂ। ਬੱਚਿਓ ਗਲੀ ਕਿੱਥੇ ਗਈ ਫਤਿਹ?
ਦਾ ਬਾਥਰੂਮ ਤੋਂ ਮੇਰਾ ਬਾਥਰੂਮ।
ਓਹੋ, ਚਲੋ ਮੈਂ ਤਾਂ ਜਾਣਾ ਆਪਣਾ, ਹੁਣ ਤੁਸੀਂ ਤਿਆਰ ਹੋ ਕੇ ਤੁਸੀਂ ਵੀ ਜਾਓ ਹਨਾ, ਠੀਕ ਆ? ਫਿਰ ਆ ਕੇ ਕਰਦੇ ਆਪਾਂ ਗੱਲ, ਦੇਖਦੇ ਵੀ ਕਿੰਨੇ ਕੁ ਨੰਬਰ ਆਏ ਨੇ ਤੈਨੂੰ। ਚਲੋ ਠੀਕ ਆ ਗਾਇਸ, ਮੈਂ ਆਪਣਾ ਤਿਆਰ ਹੋਣਾਗਾ ਤੇ ਫਿਰ ਸਕੂਲੋਂ ਆ ਕੇ ਇਹਨਾਂ ਤੋਂ ਪੁੱਛਦੇ ਆਂਗੇ, ਨਾਲ ਮੈਂ ਵੀ ਡਿਊਟੀ ਮੁੜ ਆਉਂਗਾ, ਫਿਰ ਪੁੱਛਦੇ ਇਹਨਾਂ ਤੋਂ ਵੀ ਕਿੰਨੇ ਕੁ ਨੰਬਰ ਲੈ ਕੇ ਆਊਗਾ ਅੱਜ ਇਹ।
ਤੁਸੀਂ ਕਿੰਨੇ ਵਜੇ ਆਓਗੇ?
ਪਤਾ ਲੱਗ ਜੂਗਾ ਵੀ ਪੇਪਰ ਕਿਹੋ ਜਿਹਾ ਕੀਤਾ ਹੈਗਾ, ਉਹ ਸਾਰਾ ਇਹਨਾਂ ਤੋਂ ਪੁੱਛਦੇ ਫਿਰ ਆਉਣ ਤੇ। ਕੀ ਕਹਿਣਾ ਹੈ?
ਕਿੰਨੇ ਵਜੇ ਆਓਗੇ? ਕਿੰਨੇ ਵਜੇ ਆਓਗੇ?
ਮੈਂ ਆਉਂਗਾ ਸ਼ਾਮ ਨੂੰ ਛੇ ਵਜੇ।
ਲੈ।
ਹੂੰ, ਛੇ o'clock, ਠੀਕ ਆ।
ਫਿਰ ਸਾਡਾ ਵਾਲਾ ਹੋ ਗਿਆ, ਫਿਰ ਮੈਨੂੰ ਕੰਪਿਊਟਰ ਵੀ ਕਰਨੀ ਆ। ਕੱਲ ਮੈंने ਪਹਿਲਾਂ ਵਾਲਾ ਬਹੁਤ ਟਾਈਮ ਦੀ ਬਹੁਤ ਵਾਰ ਕੀਤੀ ਸੀ।
ਕਰ ਲਈ, ਕਰ ਲਈ ਰਿਵੀਜ਼ਨ ਕਰ ਲਈ।
ਫਿਰ ਕੱਲ ਨੂੰ
ਠੀਕ ਹੈ ਗਾਇਸ, ਮੈਂ ਹੁਣ ਜਾ ਰਿਹਾ ਡਿਊਟੀ, ਬੱਚੇ ਹੁਣ ਜਾ ਰਹੇ ਨੇ ਸਕੂਲ। ਜਦੋਂ ਇਹ ਸਕੂਲੋਂ ਆ ਗਏ ਤੇ ਮੈਂ ਆਪਣਾ ਡਿਊਟੀ ਤੋਂ ਵਾਪਸ ਆ ਗਿਆ, ਫਿਰ ਆਪਾਂ ਇਹਨਾਂ ਦੀ ਰਿਵੀਜ਼ਨ ਫੇਰ ਕਰਾਵਾਂਗੇ ਅਗਲੇ ਪੇਪਰ ਦੀ। ਤੇ ਫਿਰ ਮਿਲਦੇ ਹਾਂ ਤੁਹਾਨੂੰ ਹੁਣ ਡਿਊਟੀ ਤੋਂ ਵਾਪਸ ਆ ਕੇ। ਲੋ ਜੀ ਗਾਇਸ, ਘਰੇ ਪਹੁੰਚ ਗਏ ਆਂਗੇ ਤੇ ਮੇਰੇ ਆਉਂਦੇ ਨੂੰ ਫਤਿਹ ਤਾਂ ਪੜ੍ਹ ਰਿਹਾ ਹੈਗਾ। ਕੀ ਪੜ੍ਹ ਰਿਹਾ ਫਤਿਹ?
ਮੈਂ ਕੰਪਿਊਟਰ ਕਰਨਾ ਕੁੜੀ ਨੂੰ ਹਨਾ ਕਦੇ ਹਨਾ, ਮੈਂ ਕਿਹਾ ਕੁੜੀ ਨੂੰ ਪਾੜੇ ਕਾਢੀ ਹਨਾ, ਕਿਉਂ ਮੈਂ ਤੇ ਰੋਕਣ ਲੱਗ ਗਿਆ।
ਅੱਛਾ, ਤੈਨੂੰ ਕਹਿੰਦੀ ਆ।
ਗੱਲ ਮੰਨੀ ਗੁਲੀ ਨੇ ਦਾ।
ਪਹਿਲਾਂ ਦੱਸ, ਚਾਕਲੇਟਾਂ ਕਿੱਥੋਂ ਚੱਕੀਆਂ ਨੇਗੀਆਂ?
ਇਹ ਚੱਕੀ ਹੈ ਮੈंने।
ਇਹ ਕਿਤੋਂ ਪੁੱਛ ਕੇ ਚੱਕੀਆਂ ਨੇ?
ਇਹ ਮੈਂ ਸਭ ਪੁੱਛ ਗਏ।
ਮੇਰੇ ਤੋਂ ਤਾਂ ਕੋਈ ਨਹੀਂ ਪੁੱਛਿਆ ਹੈਗੀਆਂ। ਚਾਕਲੇਟਾਂ ਅਸੀਂ ਆਪਦੇ ਵਾਸਤੇ ਲਿਆਂਦੇ ਸੀ, ਇੱਕ ਸਾਡੀ ਹੈਗੀ, ਇੱਕ ਤੁਹਾਡੀ ਹੈਗੀ।
ਨਾ ਨਾ ਨਾ।
ਹਾਂ ਹਾਂ ਹਾਂ, ਅੱਧੀ ਅੱਧੀ ਤੁਸੀਂ ਖਾ ਲਿਓ, ਅੱਧੀ ਅੱਧੀ ਸਾਨੂੰ ਦੇ ਦਿਓ।
Bye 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 bye.
ਹੈਂ, ਚੱਲ ਫਿਰ ਤੇਰੀ ਮਾਂ ਨੂੰ ਲਾਉਣਾ ਸ਼ਿਕਾਇਤ ਤੇਰੀ, ਐ ਨਹੀਂ ਤੂੰ ਲੋਟ ਆਉਂਦਾ। ਠੰਡ ਜੀ ਆ ਦੇਖ ਲਓ, ਚਾਕਲੇਟਾਂ ਚੱਕ ਲਈਆਂ ਉੱਥੋਂ। ਮੈਂ ਤਾਂ ਲੁਕੋ ਕੇ ਰੱਖੀਆਂ ਸੀ ਕੱਲ, ਆਪ ਚੱਕ ਵੀ ਲਈਆਂ, ਕੱਢ ਵੀ
ਕੱਢ ਲਿਆ ਦੇਖ।
ਸਾਨੂੰ ਨਾ ਪਹਿਲਾਂ ਇਹ ਪਤਾ ਚੱਲ ਗਿਆ
ਲਈਆਂ।
ਮੈਂ ਇਹਨੂੰ ਦੱਸਿਆ ਵੀ ਨਹੀਂ ਸੀਗਾ।
ਸੀ,
ਹਾਂ, ਆਪ ਕੱਢ ਲਈਆਂ।
ਹਾਂ,
ਸਾਨੂੰ ਨਾ ਪਹਿਲਾਂ ਹੀ ਪਤਾ ਚੱਲਿਆ ਸੀ। ਗੁਲੀ ਨੇ ਕਹਿੰਦੀ ਬਸ ਲੈ ਨਹੀਂ ਦੇ।
ਕਦੋਂ? ਹਾਂ, ਕਦੋਂ
ਠੀਕ ਆ।
ਫਿਰ ਹੁਣ ਕਿਉਂ ਚੱਕੀਆਂ ਨਹੀਂ ਜਦ ਗਲੀ ਨੇ ਕਿਹਾ ਸੀ ਰਹਿਣ ਦੇ?
ਚੱਕ ਕੇ ਸੁੱਟ ਗਏ ਸੀ?
ਸਾਡੇ ਨਾਲ ਕੋਈ ਨਾ ਫਿਰ ਮਾਮ ਕਹਿੰਦੇ ਵੀ ਉਹਦੇ ਰੱਖਿਆ ਸੀ ਆ।
ਉਰੇ ਤਾਂ ਲਿਆ,
ਉਹ ਮੇਰੇ ਕੋਲ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ ਮੇਰੇ ਕੋਲ।
ਉਰੇ ਆ, ਉਰੇ ਦਾ ਆ।
ਕੀ ਆ?
ਇੱਕ ਇੱਕ ਦੇ ਜਾ ਚੰਗਾ, ਇੱਕ ਲੈ ਜਾ, ਇੱਕ ਦਾ ਦੇ ਜਾ। ਦੇਖੀ ਦੋ ਹੀ ਲੈ ਗਿਆ, ਖਰਾਬ ਆ।
ਉਹਨੂੰ ਕਹਦੇ ਵੀ ਗੁਰਲੀਨ ਦੀ ਹੈ, ਕਿਤੇ ਰੌਲਾ ਪੈ ਜਾਵੇ ਫੇਰ।
ਉਹ ਤਾਂ ਹੈਗੀ ਹੈਗੀ, ਮੈਂ ਕਿਹਾ ਸੀ ਮੈਂ ਇੱਕ ਆਪਾਂ ਖਾ ਲਾਂਗੇ ਅੱਧੀ ਅੱਧੀ, ਇੱਕ ਉਹ ਖਾ ਲੈਣਗੇ ਅੱਧੀ ਅੱਧੀ।
ਅੱਛਾ, ਤੂੰ ਨਿਆਣਾ ਸੀ, ਕਾਕਾ ਸੀ ਤੂੰ।
ਉਹੀ ਚੀਜ਼ਾਂ ਕਰਿਆ ਮੇਰਾ ਕੱਲ ਮੈਂ ਲੈ ਆਇਆ, ਮੈਂ ਖਾਣੀਆਂ ਭੁੱਲ ਗਿਆ, ਪਰ ਮੈਂ ਰੱਖਦੀ ਉੱਥੇ।
ਤੈਂ ਦੱਸ ਕੀ ਕਰਨਾ, ਉਹਦੀ ਫੈਟ ਪਤਾ ਕਿੰਨੀ ਹੁੰਦੀ ਆ?
ਚਲੋ, ਫੈਟ ਤਾਂ ਕਿਹੜੀ ਹੁੰਦੀ ਹੈਗੀ।
ਬਹੁਤ ਜ਼ਿਆਦਾ ਹੁੰਦੀ ਆ।
ਕੀ ਬਣਾ ਰਹੇ ਹੋ? ਪਰੌਂਠੇ ਬਣਾ ਰਹੇ ਹੋ ਅੱਜ ਫਿਰ? ਮੈਂ ਪਰੌਂਠਿਆਂ ਦਾ ਧਿਆਨ ਨਹੀਂ ਦਿੱਤਾ ਸੀਗਾ।
ਬੱਚਿਆਂ ਦੇ, ਬੱਚਿਆਂ ਦੇ ਨਹੀਂ। ਤੁਸੀਂ ਵੀ ਖਾਣਾ?
ਅੱਛਾ, ਮੇਰੇ ਵਾਸਤੇ ਬਣਾਉਂਦੀ ਨਹੀਂ ਹੁੰਦੀ। ਸਵੇਰੇ ਖਾ ਲਾਂਗੇ,
ਖਾ ਲਓ, ਹੁਣ ਖਾ ਲਓ, ਹੁਣ ਖਾ ਲਓ।
ਸਵੇਰੇ ਖਵਾ ਦੀ। ਚਲ ਹੁਣ ਮੇਰੇ ਉਹ ਛੋਲੇ ਵਗੈਰਾ ਭਿਉਂਤੇ ਸੀਗੇ ਤਾਂ ਮੈਂ ਇਹ ਖਾਣਾ ਗਾ, ਬਸ ਬਦਲਿਆ ਮੈਂ, ਚੇਂਜ ਕਰਿਆ ਮੈਂ।
ਪਿਆਂ ਤੇ ਪਿਆ ਕਰੇ ਕਰੋ।
ਆ ਖੜਾ ਲੈ ਟਿੰਡ, ਚੱਲ ਖਾ ਲਾ, ਇੱਕ ਇੱਕ ਖਾ ਲਾ, ਇੱਕ ਉਹਦੀ ਰੱਖ ਦੀ, ਗਲੀਨ ਦੀ ਰੱਖ ਦੇ ਇੱਕ, ਆਪਦੀ ਖਾ ਲਾ।
ਖੋਲਣਾ ਲੈਣ ਕੋ ਲੈ ਕੇ ਜਾਣਾ ਹੋਊਗਾ।
ਨਹੀਂ ਖਾਂਦਾ ਤੇ ਤੂੰ ਟਿੰਡ ਜੀ ਕਰਦੀ, ਦੇਖ ਲੈ ਕੀ ਹੈਗੀ।
ਲਓ ਜੀ ਗਾਇਸ, ਆਪਾਂ ਤਾਂ ਚੇਂਜ ਕਰ ਲਿਆ ਤੇ ਆ ਕੀਨੂ ਲੈ ਚੱਲੇ ਆਂਗੇ ਖਾਣ ਵਾਸਤੇ ਆਪਣੇ, ਹੋਰ ਤਾਂ ਖਾਣ ਵਾਸਤੇ ਹੈ ਨਹੀਂ ਕੁਛ।
ਖਾਣ ਦਾ ਕਿਉਂ ਨਹੀਂ, ਖਾਣ ਦਾ ਪਰੌਂਠੇ ਵੀ ਹੈਗੇ ਨੇ ਜੇ ਖਾਣੇ ਹੋਣ।
ਪਰੌਂਠੇ ਤਾਂ ਤੁਸੀਂ ਆਪਣੇ ਖਾਣ ਵਾਸਤੇ ਰੱਖੇ ਨੇ, ਮੇਰੇ ਖਾਣ ਵਾਸਤੇ ਤਾਂ ਆਹ ਦੇਖ ਲਓ ਮੂੰਗੀ, ਦੇਖ ਰਹੇ ਬਣ ਗਈ ਕਿ ਨਾ ਮੂੰਗੀ।
ਨਾ ਚਾਕਲੇਟ ਡਾਡਾ, ਦੇਖੋ ਪਹਿਲਾਂ ਹੁਣ ਡਾਡਾ
ਹਾਂਜੀ ਤੁਸੀਂ ਦੱਸੋ।
ਪਹਿਲਾਂ ਆਹ ਆਹ ਚਿੱਟੇ ਵਾਲਾ ਹਿੱਸਾ ਹੈ, ਹੁਣ ਚਾਕਲੇਟ
ਅੱਛਾ, ਦੋ ਸਾਈਡਾਂ ਨੇ ਚਾਕਲੇਟ ਦੀਆਂ।
ਅੱਜ
ਖਾ ਲਾ, ਖਾ ਲਾ, ਬਹਿ ਕੇ ਖਾ ਲਾ ਇੱਥੇ, ਇੱਥੇ ਬਹਿ ਕੇ ਖਾ ਲਾ।
ਆ ਲੈ ਫਤਿਹ, ਦਹੀਂ ਲੈ ਜਾ ਫਤਿਹ।
ਅੰਦਰ ਬੈਠ ਜਾਣਾ
ਚਲ
ਦਹੀਂ ਲੈ ਜਾ,
ਠੰਡਾ।
ਅੰਦਰ ਬਹਿ ਜਾ।
ਦਹੀਂ ਲੈ ਜਾ।
ਠੰਡ ਹੈਗੀ,
ਹਾਂ, ਮੈਨੂੰ ਮੈਂ ਠੰਡ ਲੱਗਦੀ ਆ, ਰਾਤ ਨੂੰ ਠੰਡ ਲੱਗਦੀ ਆ ਮੈਨੂੰ ਨਾ।
ਬਣ ਗਏ ਛੋਲੇ।
ਸਵੇਰੇ ਮੈंने ਸਵੇਰੇ ਉੱਠ ਕੇ ਹਨਾ ਕੰਪਿਊਟਰ ਦਾ ਗੱਲ ਕਰ ਮੈਨੂੰ ਉਹ ਆਉਂਦਾ ਤੇ ਉਹ ਜਾਣਾ ਵਧੀਆ ਮਾਰਕਸ ਆ ਜਾਣਗੇ ਦੁਬਾਰਾ ਫਿਰ।
ਚੱਲ ਪੜ੍ਹ ਲਾ, ਪੜ੍ਹ ਲਾ, ਰੋਟੀ ਆ ਕੇ ਪੜ੍ਹ ਲਾ,
ਗੁੜੀ ਨਾ ਹੁਣ ਪਾ ਨਹੀਂ ਰਹੀ ਮੈਨੂੰ।
ਪਾ ਦੂਗੀ ਜਦੋਂ ਆ ਕੇ ਮੈਂ ਕਹਿ ਦੂੰਗਾ ਨਾ।
ਲੈਣਾ ਪਰੌਂਠਾ ਇੱਕ ਲਾ।
ਰੋਟੀ ਤਾਂ ਬਿਲਕੁਲ ਬੰਦ ਆ ਜੀ ਮੇਰੀ।
ਇਹਨੂੰ ਐਂ ਕਰੋ, ਇਹ 'ਚ ਪਿਆਜ਼।
ਹੂੰ ਬਣਾਉਣਾ ਹੈ ਥੋੜਾ ਟੇਸਟੀ ਬਣਾਉਣਾ ਵਾ। ਚਲੋ ਗਾਇਸ, ਮੈਂ ਆਪਣੀ ਤਿਆਰੀ ਕਰ ਲਾਂ ਖਾਣ ਪੀਣ ਦੀ। ਇਹਨਾਂ ਦਾ ਆਪਣੇ ਦੇਸੀ ਘਿਓ ਦੇ ਨਾਲ ਹੀ ਪਰੌਂਠੇ ਰਹਿ ਗਿਆ, ਮੈਂ ਇਕੱਲਾ। ਇਹਦਾ ਹੁਣ ਆਪਣੀਆਂ ਰੋ- ਇਹਦਾ ਆਪਣੀਆਂ ਬਣਾ ਬਣੂ ਕੇ ਖਾਊਗੀ ਹੁਣ ਰੋਟੀਆਂ ਚੰਗੀਆਂ।
ਤੁਸੀਂ ਖਾ ਲਓ, ਤੁਹਾਨੂੰ ਵੀ ਕਿਹਾ ਵੀ ਤੁਸੀਂ ਖਾ ਲਓ। ਤੂੰ ਖਾ ਲਾ।
ਮੇਰੀ ਕਿ- ਕਿਸਮਤ ਚ ਕਿੱਥੇ ਹੋਰ,
ਹਾਏ ਹਾਏ, ਇਹਦੀ ਕਿਸਮਤ ਚ ਕਿੱਥੇ, ਇਹਦੀ ਕਿਸਮਤ ਚ ਤਾਂ ਕੁਛ ਸਹੀ ਹੋਣੀ।
ਮੈਂ ਤਾਂ ਆਪਦੇ ਆਹੀ ਛੋਲੇ ਛੋਲੇ ਖਾਊਂਗਾ ਵਿਚਾਰਾ, ਇਹਨਾਂ ਨਾਲ ਹੀ ਗੁਜ਼ਾਰਾ ਕਰੂੰਗਾ ਮੈਂ। ਚਲੋ ਕੀ ਕਰ ਰਹੇ ਹੋਗੇ?
ਹਾਂਜੀ, ਬੈਗ ਲੈਣ ਜਾ ਰਹੀ ਸੀ।
ਆ ਭਾਂਡੇ ਤੇ ਰੱਖਿਆ ਉਧਰ, ਜਾ ਭਾਂਡੇ ਲੈ ਕੇ ਜਾ ਪਹਿਲਾਂ।
ਮੈਂ ਤਾਂ ਹਾਂ
ਹਾਂ ਹਾਂ ਕੀ ਤੂੰ ਕੰਮ ਕਰਕੇ ਜੇ ਮੇਰਾ ਚੱਕ ਇੱਧਰ ਹੋ ਕੇ ਜਮੀ ਨਹੀਂ ਹੱਥ ਲਾਉਂਦੀ ਹੈਗੀ ਤੂੰ।
ਕੱਲ ਕੰਪਿਊਟਰ ਦਾ ਪੇਪਰ ਆ।
ਤੇ ਪੜ੍ਹਦੇ ਹੋਵੋਗੇ ਬੈਠੇ ਮੇਰੇ ਆਉਂਦੇ ਨੂੰ।
ਗੁਲੀ ਪਾਈ ਨਹੀਂ ਰਹੀ।
ਹੋ ਹੋ ਆ ਕੈਂਚੀ ਦੇਖੀ ਫਤਿਹ ਕਿੱਥੇ ਰੱਖੀ ਆ?
ਆ ਗੁਲੀ ਨੇ ਰੱਖੀ ਆ।
ਤੈਂ ਰੱਖੀ ਸੀ, ਤੂੰ ਚੱਕੀ ਫਿਰਦਾ ਸੀ,
ਉਹ ਗੁਲੀ ਨੇ ਰੱਖੀ ਆ।
ਤੂੰ ਚੱਕੀ ਫਿਰਦਾ ਸੀ ਮੈਨੂੰ ਪਤਾ।
ਉਹ ਰੱਖਣਾ, ਉਹ ਗੁਲੀ ਨੇ ਬਣਾ ਲਈ ਸੀ, ਤਾਂ ਕਰਕੇ ਗੁਲੀ ਚੱਕ ਨਹੀਂ ਆਈ ਸੀ।
ਹੁਣ ਪੜ੍ਹਦਾ ਬਹਿ ਕੇ, ਠੀਕ ਹੈ ਨਾ?
ਗੁਲੀ ਪਾਈ ਨਹੀਂ ਰਹੀ।
ਪਾਊਗੀ ਆ ਆਉਣ ਦਿਨ ਮੈਂ ਕਹਿ ਦਿੰਦਾ। ਐਸਾ ਫਤਿਹ ਸਾਡਾ ਨਾ ਪੜ੍ਹਾਈ ਹੁਣ ਵਧੀਆ ਕਰਨ ਲੱਗ ਗਿਆ ਅੱਗੇ ਤੋਂ। ਪਹਿਲਾਂ ਥੋੜਾ ਜਿਹਾ ਘੱਟ ਪੜ੍ਹਦਾ ਹੁੰਦਾ ਸੀ, ਹੁਣ ਵਧੀਆ ਪੜ੍ਹਨ ਲੱਗ ਗਿਆ ਪਹਿਲਾਂ ਨਾਲੋਂ। ਫਰਕ ਪੈ ਗਿਆ ਹੁਣ ਇਹਦੀ ਪੜ੍ਹਾਈ ਦਾ, ਹਨਾ ਫਤਿਹ?
ਹੂੰ
ਵਧੀਆ ਨੰਬਰਾਂ ਨਾਲ ਪਾਸ ਹੋ ਜੀ, ਠੀਕ ਹੈ? ਹਾਂ, ਫਿਰ ਤੈਨੂੰ ਸਰਪ੍ਰਾਈਜ਼ ਦੇ ਦਾਂਗੇ ਇੱਕ, ਕੋਈ ਵੀ ਦਵਾਂਗੇ ਸਰਪ੍ਰਾਈਜ਼ ਫਿਰ। ਚਲੋ ਠੀਕ ਹੈ ਗਾਇਸ, ਅੱਜ ਦਾ ਜਿਹੜਾ ਬਲੌਗ ਆ ਆਪਾਂ ਇੱਥੇ ਇਹਨੂੰ ਕਰ ਦਾਂਗੇ ਖਤਮ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਗਾਇਸ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ, ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਗਾਇਸ ਉਹ ਸਾਡੇ ਚੈਨਲ ਨੂੰ ਜਾ ਕੇ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦਾ ਫਿਰ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ bye bye, good night.
Bye bye, good night, bye.